ਅੱਜ ਕੱਲ੍ਹ ਜਿਹੜੀ ਆਪੋ ਧਾਪੀ ਪਈ ਹੈ, ਭੱਜੋ ਨੱਠ ਪਈ ਹੈ,
ਹਾਂਜੀ,
ਦੌੜ ਲੱਗੀ ਹੈ, ਬਿਨਾਂ ਗੱਲ ਤੋਂ ਹੀ ਕਾਹਲ ਪਈ ਹੋਈ ਮਨਾਂ ਨੂੰ, ਪਰੇਸ਼ਾਨੀਆਂ, ਠਹਿਰਾਵ ਠਰਮਾ ਨਹੀਂ ਹੈ, ਇਹਦੀ ਕਿਆ ਵਜ੍ਹਾ?
ਹਾਂ, ਇਹ ਵੀ ਦੱਸਦੇ ਜੀ। ਬਹੁਤੇ ਲੋਕ ਤਾਂ ਕੰਮ ਨਹੀਂ ਕਰਨਾ ਚਾਹੁੰਦੇ,
ਹੱਥ ਥੱਲੇ ਰੱਖੋ ਇੱਥੇ। ਹਾਂ, ਅੱਛਾ।
ਕੰਮ ਨਹੀਂ ਕਰਨਾ ਚਾਹੁੰਦੇ, ਕੰਮ ਨਹੀਂ ਕਰਨਾ ਚਾਹੁੰਦੇ।
ਬਹੁਤੇ ਲੋਕ, ਅੱਛਾ,
ਜਿਹੜੇ ਕੰਮ ਕਰਦੇ ਹੈ, ਉਹ ਆਪਣਾ ਕਮਾਉਂਦੇ ਹੈ, ਖਾਂਦੇ, ਉਹੋ ਜਿਹੇ ਲੋਕ ਫਿਰ ਚੋਰੀਆਂ ਕਰਦੇ ਹੈ, ਰਸਤਿਆਂ ਪਰ ਘੇਰ ਲੈਂਦੇ, ਠੱਗੀਆਂ ਮੇਰਾ ਕਿੰਨੇ ਤੇਰੇ ਕੋਲ।
ਹੂੰ।
ਹਾਂ,
ਇੱਕ ਰੱਜ ਨਹੀਂ ਹੁੰਦਾ ਜਿਹੜਾ ਬੰਦੇ ਦਾ। ਕਈ ਚੋਰੀ ਠੱਗੀ ਵੀ ਨਹੀਂ ਕਰਦੇ, ਪਰ ਜਿਹੜਾ ਫੇਰ ਵੀ ਰੱਜ ਜਿਹਾ ਨਹੀਂ ਹੁੰਦਾ।
ਰੱਜ ਜ਼ਿਆਦਾ ਹੋ ਗਿਆ, ਆਪਾਂ ਪਰਮਾਤਮਾ ਨੂੰ ਯਾਦ ਕਰਾਂਗੇ
ਅੱਛਾ।
ਵੀ ਤੈਂ ਭੇਜੇ ਆ, ਦੇ ਸਾਨੂੰ ਕੱਚ ਸਦੀ ਸਾਡੇ ਦੇ ਪੇਟ ਦੀ, ਉਹਦਾ ਮੰਗੂਗੇ ਆਪਾਂ, ਫਿਰ ਫਿਰ ਹੋਊਗਾ ਰੱਜ।
ਹੂੰ। ਨਹੀਂ ਤਾਂ ਭੁੱਖੇ ਜਾਉਂਗੇ।
ਹਾਂ।
ਇਹ ਜਿਹੜੇ ਲੀਡਰ, ਵੱਡੇ ਵੱਡੇ ਨੇਤਾ, ਮੰਤਰੀ ਸੰਤਰੀ, ਬੜੀਆਂ ਬੜੀਆਂ ਗੱਡੀਆਂ,
ਹਾਂਜੀ, ਹਾਂ, ਹਾਂ, ਉਹ ਆਪਣੇ ਦਿਖਾਵੇ ਵਾਸਤੇ ਰੱਖੀਆਂ ਮੈਂ ਲੋਕਾਂ ਨੇ ਲੁੱਟ ਕੇ ਪੈਸੇ, ਵੀ ਕਿਹਾ ਵੀ ਬੜਾ ਅਮੀਰ ਹੈ, ਬੜੀ ਤੋਂ ਬੜੀ ਕਾਰ ਲੈ ਲੈਣੀ।
ਹੂੰ, ਐ ਫਿਰ ਛਾਤੀ ਕੱਢ ਕੇ ਬਾਹਰ ਨੂੰ ਗਰਦਨ
ਉਹ ਤਾਂ ਤੁਹਾਨੂੰ ਪਹਿਲਾਂ ਦੱਸਤਾ ਉਦੋਂ ਮੈਂ ਸਾਰਾ ਹੀ ਵੀ ਆਪਣਾ ਦਿਖਾਵਾ ਦਿਖਾਉਂਦੇ ਹੈ।
ਦੇਖਦੇ ਹੁੰਦੇ ਟੀਵੀ 'ਚ।
ਟੀ ਵੀ ਵਾਲਾ ਮੈਂ ਘੱਟ ਹੈ, ਹੂੰ ਜ਼ਿਆਦਾ ਹੋ ਰਿਹਾ ਨਾ ਟੀ ਵੀ ਵਾਲਾ ਪੋਤਾ ਹੀ।
ਹਾਂ, ਤੁਸੀਂ ਤੁਸੀਂ ਤੁਹਾਨੂੰ ਕਿੱਦਾਂ ਪਤਾ ਵੀ ਮੰਤਰੀ ਸੰਤਰੀ ਤਗੜੇ ਬੰਦੇ ਇੱਦਾਂ ਰਹਿੰਦੇ ਆ ਆਕੜ ਕੇ?
ਇਹ ਜੀ ਜਿਹੜੇ ਆਉਂਦੇ, ਕਦੇ ਕਾਂਗਰਸੀ ਆ ਗਿਆ, ਕਦੇ ਕੋਈ ਅਕਾਲੀ ਆ ਗਿਆ, ਉਹਨਾਂ ਨਾਲ ਵੀ ਗੱਲ ਕਰਨੀ ਪੈਂਦੀ ਹੈ, ਲੇਕਿਨ ਤੁਹਾਡੇ ਨਾਲ ਕਰ ਰਹੇ ਹਾਂ।
ਹੂੰ ਹੂੰ ਹਾਂ ਹਾਂ ਹਾਂ, ਫਿਰ ਪਤਾ ਲੱਗਦਾ
ਹਾਂ, ਫਿਰ ਪਤਾ ਲੱਗਦਾ।
ਵੀ ਉਹਨਾਂ ਦਾ ਖੜੇ ਹੋਣ ਦਾ ਤਰੀਕਾ,
ਹਾਂ,
ਰੋਬ, ਆਕੜ, ਹੰਕਾਰ।
ਉਹੀ ਗੱਲ ਹੈ। ਹੂੰ ਹਾਂ, ਸਭ ਕੁਝ ਦੇਖ ਜਾਂਦਾ ਉਹਨਾਂ ਦਾ ਹੀ। ਉਹ ਬੋਲੂਗੇ ਫਿਰ ਕੈੜੇ ਹੋ ਕੇ।
ਹਾਂ, ਵੀ ਮੈਂ ਪਤਾ ਨਹੀਂ ਮੈਂ ਹੀ ਹੈ।
ਹਾਂ, ਨਹੀਂ,
ਬੰਦੇ ਨੂੰ ਨੀਵਾਂ ਰਹਿਣਾ ਚਾਹੀਦਾ।
ਮਿਹਨਤ ਕਰਨੀ ਚਾਹੀਦੀ ਹੈ, ਲੜਨਾ ਭਿੜਨਾ ਨਹੀਂ ਚਾਹੀਦਾ ਕਿਸੇ ਦੇ ਨਾਲ। ਉਹਨੂੰ ਸਗੋਂ ਦੱਸੋ ਵੀ ਭਾਈ ਹਿੰਮਤ ਕਰ, ਮਿਹਨਤ ਕਰ, ਤਾਂ ਰੋਟੀ ਖਾਣੇ ਜੋਗਾ ਹੋਣਾ। ਤਾਂ ਚੋਰੀਆਂ ਠੱਗੀਆਂ ਗੱਲ ਨਹੀਂ ਹੋਣਾ।
ਹੂੰ।
ਆਪਣਾ ਫਰਜ਼ ਹੈ ਸਮਝਾਉਣ ਦਾ।
ਆੜੀਆਂ ਨੂੰ ਵੀ, ਛੋਟੇ ਨਿਆਣਿਆਂ ਨੂੰ ਵੀ।
ਹਾਂ, ਪਿਆਰ ਮੁਹੱਬਤ ਹੋਣਾ ਚਾਹੀਦਾ।
ਲਾਜ਼ਮੀ। ਹੁਣ ਕਈ ਗੱਲਾਂ ਮੈਂ ਕਹਿੰਦਾ ਨਿਆਣੇ ਗੁੱਸੇ ਹੋ ਜਾਂਦੇ। ਸਾਡੀ ਜਿੱਥੇ ਅੰਮਾ ਦੇ ਨਾਨਕੇ ਤੇ ਸਾਡੀ ਉੱਥੇ ਵੀ ਆਉਣੀ ਜਾਣੀ ਹੈ।
ਜਿੱਥੇ ਤੁਹਾਡੀ ਅੰਮਾ ਦੇ ਨਾਨਕੇ, ਉੱਥੇ ਵੀ ਆਉਣੀ ਜਾਣੀ, ਮਤਲਬ ਵਰਤਦੇ ਸਭ ਨਾਲ।
ਅੰਮਾ ਦੇ ਨਾਨਕੇ, ਹਾਂ, ਉਹਨਾਂ ਗੱਲ ਵੀ ਵਰਤਦੇ।
ਸਮਾਂ ਪਹਿਲਾਂ ਵਧੀਆ ਤਾਂ ਕਿ ਹੁਣ ਵਧੀਆ?
ਜਿਹੜਾ ਤਾਂ ਜੀ ਆਪਣੇ ਪਿਆਰ ਨਾਲ ਮਿਹਨਤ ਕਰਦਾ ਉਹ ਚੰਗਾ, ਠੀਕ ਨਹੀਂ?
ਹੂੰ ਹੂੰ
ਚੋਰੀਆਂ ਠੱਗੀਆਂ ਵਾਲੇ ਸਮਾਂ ਹੁਣ ਚੋਰਾਂ ਠੱਗਾਂ ਨੇ, ਲੁਟੇਰਿਆਂ ਨੇ ਖਰਾਬ ਕਰਿਆ ਵਾ।
ਦੇਖਣ ਨੂੰ ਚੜ੍ਹਾਈ ਉਹਨਾਂ ਦੀ ਲੱਗਦੀ ਹੈ।
ਪੁਲਿਸ ਨਹੀਂ ਚੰਗੀ ਤਰ੍ਹਾਂ ਕਟਾਪਾ ਕਰਦੀ,
ਨਹੀਂ, ਹਾਂ, ਕੋਈ ਗੱਲ ਨਹੀਂ, ਸਿੱਧੀ ਕਹੋ ਗੱਲ।
ਆਪਾਂ ਸਿੱਧੀ ਕਹੂੰਗੇ। ਹਾਂ, ਅੱਗੇ ਜੇ ਪੁਲਿਸ ਵੀ ਕੋਈ ਆਉਂਦਾ ਨਾ, ਹਰ ਇੱਕ ਡਰ ਕੇ ਪਾਸੇ ਹੁੰਦਾ ਤਾ।
ਹੂੰ
ਹੁਣ ਤਾਂ ਕਹਿੰਦੇ ਨੇ ਉਹ ਮੇਰਾ ਹੀ ਫੁੱਫੜ ਹੈ, ਆਕੜ ਕੇ ਬੋਲਦੇ।
ਨਹੀਂ, ਉਹ ਜਿਹੜੀ ਮੈਂ ਗੱਲ ਕਹਿੰਦਾ ਵੀ ਜਿਹੜਾ ਜਿਹਨੂੰ ਕਹਿੰਦੇ ਗੁੰਡਾ ਪ੍ਰਧਾਨ, ਚੋਰ ਠੱਗ, ਲਟੇਰਾ, ਬੇਈਮਾਨ,
ਹਾਂ, ਉਹ ਪੁਲਿਸ ਉਹ ਪੁਲਿਸ ਦੇ ਹੀ ਹੈ।
ਇਹਨਾਂ ਦਾ ਹੀ ਹੈ।
ਹਾਂ, ਪੈਸੇ ਚੱਲਦੇ ਨੇ ਬੱਲੇ ਤੋਂ, ਜਾਂ ਉਹਨਾਂ ਫੜਨਾ ਹੀ ਨਹੀਂ, ਫੜੂੰਗੇ ਜਿਹੜਾ ਮਾਤਰ ਨਹੀਂ ਚੋਰੀ ਕਰਦਾ ਪੈਸੇ ਲੁੱਟਣ ਨੂੰ।
ਹਾਂ, ਫਿਰ ਰੱਬ ਦੀ ਕਚਹਿਰੀ
ਉਹਨਾਂ ਫਿਰ ਸਭ ਕੁਛ ਹੈ ਇੱਥੇ, ਗਾਹਾਂ ਕੁਛ ਨਹੀਂ ਹੈ।
ਇੱਥੇ ਹੀ ਹੈ।
ਅੱਛਾ,
ਅੱਛਾ।
ਇਮਾਨਦਾਰੀ ਵਾਲਾ ਚੰਗੀ ਤਰ੍ਹਾਂ ਗੁਜ਼ਰੂਗਾ,
ਹੂੰ
ਜਿਹੜਾ ਉਹ ਜਾਊਗਾ ਉਹ ਘੜੀਸਾ ਹੋਊਗਾ ਉਹਦਾ, ਕਈ ਦਿਨ ਅੱਜ ਬਿਮਾਰ ਪਿਆ ਰਹੂ।
ਹੂੰ ਹਿਸਾਬ ਕਿਤਾਬ ਇੱਥੇ ਹੋਣਾ।
ਅੱਛਾ,
ਜਿਹੜਾ ਠਹਿਰਾਵ ਠਰਮੇ ਵਾਲਾ ਹੋਊਗਾ, ਇਮਾਨਦਾਰੀ ਵਾਲਾ ਹੋਊਗਾ, ਉਹ ਚੰਗਾ ਰਹੂਗਾ।
ਉਹ ਚੰਗਾ ਰਹੂਗਾ। ਹਾਂ
ਤੁਸੀਂ ਕਿਆ ਨਿਚੋੜ ਕੱਢਿਆ? ਬਿਆਸੀ ਸਾਲ ਦੀ ਤੁਹਾਡੀ ਉਮਰ ਹੋ ਗਈ ਜ਼ਿੰਦਗੀ ਦਾ।
ਹਾਂਜੀ
ਜੇਕਰ ਤੁਹਾਨੂੰ ਪੁੱਛਿਆ ਜਾਵੇ ਵੀ ਕੀ ਜ਼ਿੰਦਗੀ ਦਾ ਸਿੱਟਾ ਨਿਚੋੜ ਕੱਢਿਆ, ਕਿਆ ਤੁਹਾਨੂੰ ਲੱਗਿਆ ਵੀ ਐਦਾਂ ਹੋਣਾ ਚਾਹੀਦਾ ਬੰਦੇ ਨੂੰ?
ਹਾਂਜੀ, ਮੈਂ ਤੁਹਾਨੂੰ ਦੱਸਦਾ ਰਿਹਾ ਹੁਣ ਵੀ,
ਹੂੰ
ਠੀਕ ਨਹੀਂ? ਪਿਆਰ ਕਾ ਬੁਲਾ ਲਓ ਹਰੇਕ ਨੂੰ,
ਜੀ।
ਉਹਨੂੰ ਸਗੋਂ ਪੁੱਛੋ ਵੀ ਭਾਈ ਕੰਮ ਕਿਆ ਕਰਨਾ,
ਹੂੰ
ਵੀ ਇਮਾਨਦਾਰੀ ਦਾ ਕਰਦਾ ਕਿ ਪੈਸੇ ਲੁੱਟਣੇ ਪਰ ਕਰਨਾ।
ਹੂੰ
ਪੁੱਛਣਾ ਫਰਜ਼ ਹੈ, ਜੇ ਪੁੱਛੋਗੇ ਹੀ ਨਹੀਂ ਕਿਸੇ ਨੂੰ ਆਪਾਂ ਨੂੰ ਕਿਆ ਪਤਾ ਲੱਗਣਾ।
ਹਾਂ। ਹੂੰ। ਹਾਂ। ਤੁਸੀਂ ਗੇੜੀ ਲਾਏ ਨੇ ਪਿੰਡ ਦੀ ਪੂਰੀ, ਸਾਰੇ ਸਾਰੇ ਜਾਣਦੇ ਪਿੰਡ ਵਾਲੇ?
ਸਭ
ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਜੇ ਮੈਂ ਪੁੱਛਾਂ ਤੁਹਾਨੂੰ, ਕਿੰਨਿਆਂ ਦੇ ਨਾਂ ਪਤਾ ਪਿੰਡਾਂ ਦੇ?
ਪਿੰਡਾਂ 'ਚ ਲਿਖੋ ਜੀ, ਤਕਰੀਬਨ ਜਿਹੜਾ ਮਰਜ਼ੀ ਲੱਗਦਾ, ਜਿਹੜੇ ਪੰਜ ਦਸ ਪਿੰਡ ਹੈਗੇ।
ਪੁੱਛ, ਬੋਲੋ ਬੋਲੋ ਬੋਲੋ, ਨਾ ਬੋਲੀ ਚੱਲੋ।
ਆਹ ਢੰਗਰਾਲੀ ਹੈ,
ਹੂੰ।
ਅੱਛੇ ਬਲੀ ਕਿੰਨੀ ਰੰਗੀਆਂ,
ਰੰਗੀਆਂ,
ਆਹ ਸਾਈਡ ਪਰ ਅਕਬਰ ਪਰ,
ਅਕਬਰਪੁਰ।
ਉਹਦੇ ਗਾਹਾਂ ਚਤਾਮਲਾ,
ਹੂੰ।
ਉਹਦੇ ਅੱਡੇ ਨੂੰ ਆ ਜਾਓ ਧਿਆਨਪੁਰਾ,
ਹੂੰ।
ਧਿਆਨ ਪਰ ਫਿਰ ਅੱਡੇ ਨੂੰ ਆ ਜਾਓ, ਫਿਰ ਬੰਮਨਾਰਾ,
ਹੂੰ। ਹੂੰ।
ਬੰਮਨਾਰਾ ਦਾ ਨਾਸਰਪੁਰ, ਅੱਜ ਸੇੜੀ ਆ ਗਈ।
ਹਾਂ। ਇੱਕ ਰਹਿ ਗਿਆ, ਇੱਕ ਰਹਿ ਗਿਆ। ਤੁਸੀਂ ਘਰ ਵਾਲੇ ਦਾ ਨਾਂ ਲੈ ਤਾ, ਘਰ ਵਾਲੀ ਦਾ ਨਾਂ ਲਿਆ ਹੀ ਨਹੀਂ। ਘਰ ਵਾਲੇ ਦਾ ਨਾਂ ਲੈ ਤਿਆ ਤੁਸੀਂ, ਘਰ ਵਾਲੀ ਦਾ ਨਾਂ ਨਹੀਂ ਲਿਆ। ਚਤਾਮਲਾ ਕਿਹਾ ਤੁਸੀਂ।
ਚਤਾਮਲੀ ਫਰਕ ਗੱਲ, ਚਾਮਲੀ ਉਹਦੇ ਚੜ੍ਹਦੀ ਵੱਲ ਉਹ ਫਰਕ ਗੱਲ।
ਇਹ ਜਿਹੜਾ ਚਤਾਮਲੀ ਹੈ, ਇਹ ਚਤਾਮਲੇ ਦੀ ਘਰ ਵਾਲੀ ਹੈ?
ਪਿੰਡਾਂ ਦੇ ਨਾਂ ਵਡਾਰੂਆਂ ਨੇ ਰੱਖੇ ਹੋਏ ਹੈ।
ਅੱਛਾ, ਚਤਾਮਲਾ, ਚਤਾਮਲੀ।
ਹਾਂ,
ਦੇਖਣੇ ਨੂੰ ਐਂ ਲੱਗਦਾ ਵੀ ਚਤਾਮਲਾ ਘਰ ਵਾਲਾ, ਸ਼ਾਇਦ ਚਤਾਮਲੀ ਘਰ ਵਾਲੀ ਹੈ।
ਆਮ ਆਪਾਂ ਹਾਸੀ ਮਜ਼ਾਕ ਵੀ ਕੁ- ਕੁਝ ਕਹੀ ਜਾਓ।
ਅੱਛਾ, ਪਿੰਡਾਂ ਵਿੱਚ ਅੱਲਾਂ ਪਾਈਆਂ ਕਰਦੀਆਂ ਤੀਆਂ ਪਹਿਲਾਂ,
ਮੈਨੀਆਂ ਹੁਣ ਵੀ
ਹੁਣ ਵੀ ਪੈਂਦੀਆਂ?
ਉਹ ਜੇ ਸਾਡਾ ਕੰਮ ਕਰਦਾ ਹੋਈ ਜਾਂ ਅਗਲੇ ਦੀ ਹੱਲ ਹੋ ਜਾਂਦੀ ਹੈ। ਅਸੀਂ ਕੈੜੇ ਹੋ ਕੇ ਕੰਮ ਕਰਦੇ, ਤੁਹਾਨੂੰ ਕੈੜੇ ਕਰ ਦਿੰਦੇ, ਖੇਤੀ ਵੀ ਪੂਰੀ ਕਰਨੀ।
ਹੂੰ। ਨਹੀਂ, ਤੁਹਾਨੂੰ ਕਿਆ ਕੈੜੇ ਕਹਿੰਦੇ ਆ?
ਹਾਂ।
ਅੱਛਾ, ਤੁਸੀਂ ਕੈੜੇ ਕੈੜੇ ਹੋ ਕੇ ਕੰਮ ਕਰਦੇ ਆ।
ਹਾਂ।
ਤਾਂ ਕੈੜੇ ਹੋ ਗਏ।
ਹਾਂ,
ਅੱਛਾ,
ਇਹ ਵੀ ਪਾਲਣੀ ਹੈ।
ਠੀਕ ਹੈ।
ਜੇ ਚੰਗੀ ਤਰ੍ਹਾਂ ਕੱਖ ਪਾਉਂਗੇ ਕੈੜੇ ਹੋ ਕੇ ਤਾਂ ਹੀ ਨਾ ਦੁੱਧ ਦੇਣਾ ਹੈ।
ਹਾਂ ਹਾਂ। ਅੱਛਾ, ਤੁਹਾਨੂੰ ਕੈ- ਕੈੜੇ ਕਹਿੰਦੇ ਆ?
ਹਾਂ,
ਅੱਛਾ,
ਜਾਂ ਹੁਣ ਵੀ ਅਸੀਂ ਆਪ ਬਾਲਣੇ ਬਹੁਤ ਗੱਲ ਦੋ ਬੋਲ ਹੈਗੇ।
ਬਾਲ ਲੈਂਦੇ। ਅੱਛਾ, ਬਾਲ ਲੈਂਦੇ ਹਲ?
ਹਾਂਜੀ ਹਾਂ ਹਾਂ, ਪੰਜਾਬੀ ਸਭ ਕੁਛ ਰੱਖਿਆ, ਪਰ ਸੌਗੀ ਢੇਲੀ ਵੀ ਰੱਖੀ ਵੀ ਸਮਝ ਦੀ।
ਬੋਲ ਵਾਲਾ ਹਲ ਬੰਨ੍ਹਦੇ ਹੁਣ ਵੀ? ਕਿਰਲੀ
ਹਾਂ, ਬੜਾ ਪੱਥਰ ਭੰਨਣੇ, ਡਾਲਾ ਭੰਨਣੇ ਨੂੰ
ਡਲੇ ਭੰਨਣੇ ਨੂੰ। ਅੱਛਾ, ਹਲ ਪੰਜਾਲੀ ਸਭ ਕੁਝ ਰੱਖਿਆ ਹੋਇਆ।
ਰੱਖਿਆ।
ਹਲ ਜੋੜਿਆ ਕਦੀ ਕਿ ਕਦੋਂ ਜੋੜਿਆ ਤਾਂ ਪਿੱਛੇ ਲਾਸਟ?
ਹਾਂ, ਅੱਜ ਤਾਂ ਜਦੋਂ ਹੁਣ ਆਹ ਬਰਸੀਨ ਬਰਸੂਨ ਬੀਜਣਾ ਸਾਈਡਾਂ ਪਰ ਵੀ ਟਰੈਕਟਰ ਡਾਲ ਵੱਢ ਵੱਢ ਵੱਢੂਗਾ, ਉਹਦੇ ਪਰ ਲੱਗ ਲੱਗ ਸਿਆੜ ਦੋ ਦੋ ਕੱਢ ਲੈਣੇ।
ਹਾਂ ਹਾਂ। ਅੱਛਾ, ਬਲਦ ਕੱਢਦੇ ਨੇ।
ਹਾਂ।
ਅੱਛਾ।